ਪਹੁੰਚਾਂਗੇ ਮੌੜ ਮੰਡੀ, ਪਸ਼ੂ ਮੰਡੀ ਹੈ ਜਿਹੜੀ ਇੱਥੇ ਲੱਗੀ ਹੈ, ਦਿਨ ਬੁੱਧਵਾਰ ਤੇ 20 ਤਰੀਕ, 20 ਫਰਵਰੀ। ਤੇ ਤੁਹਾਨੂੰ ਦਿਖਾਉਣੇ ਇੱਥੇ ਇਕੱਠ ਲੋਕਾਂ ਦਾ ਤੇ ਕਿੰਨੇ ਕੁ ਪਸ਼ੂ ਲੈ ਕੇ ਆਏ ਨੇ। ਤੇ ਅੱਗੇ ਚੱਲਦੇ ਆ, ਵੀਡੀਓ 'ਚ ਬਣੇ ਰਹੋ, ਧਿਆਨ ਨਾਲ ਵੀਡੀਓ ਨੂੰ ਦੇਖਿਓ।
ਬੱਚਾ ਆ ਕਰਮ
ਇੱਥੇ ਵੇਖ ਲਾ
ਕਰਮਾਂ ਨੂੰ ਹੈਗਾ ਲੱਤਾਂ ਲੱਤਾਂ ਦਾ। ਨਾ ਪਉਂਦੀ ਇਹ ਗਾਂ ਕਿਹੜਾ।
ਆ ਗਿਆ ਬਾਈ, ਆ ਗਿਆ ਬਾਈ।
अगर मैं दिन चुआई भी टाइट रहेगी तो जब भी 1 रुपया ना लेना, हो जाएगी ना 4 दिन पीछे।
ਦੇਖੋ ਜੀ ਮੱਝ, ਕਿੰਨੇ ਪਸ਼ੂ ਆਏ ਹੋਏ ਨੇ ਇੱਥੇ, ਅਣਗਿਣਤੀ ਪਸ਼ੂ ਨੇ ਇੱਥੇ, ਮੱਝਾਂ, ਗਾਵਾਂ ਮੌੜ ਮੰਡੀ ਦੇ ਵਿੱਚ। ਦੇਖਦੇ ਤੁਸੀਂ ਭੀੜ ਕਿੰਨੀ ਹੈ ਲੋਕਾਂ ਦੀ, ਕਿੰਨੇ ਪਸ਼ੂ ਜਾਨਵਰ ਲੈ ਕੇ ਆਏ ਹੋਏ ਨੇ। ਦੇਖ ਸਕਦੇ ਹੋ ਪਸ਼ੂ ਲਾਈਨ 'ਚ ਖੜੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਪਸ਼ੂ ਹੀ ਪਸ਼ੂ ਨੇ, ਮੱਝਾਂ। ਇਹ ਮੌੜ ਮੰਡੀ ਦੇ ਵਿੱਚ ਅੱਜ ਜਿਹੜਾ ਪਸ਼ੂ ਮੇਲਾ। ਇੱਧਰ ਦੇਖੋ ਝੋਟੇ ਵਰਗੀ ਮੱਝ ਆ, ਦੇਖੋ ਝੋਟੇ ਵਰਗਾ ਕੱਦ ਕਾਠ ਆ, ਪੂਰੀ ਤਕੜੀ ਮੱਝ ਹੈਗੀ। ਆਪਾਂ ਕੱਲੀ ਦੇ ਅੱਜ ਸ਼ੌਂਕ ਨੂੰ ਵੀਡੀਓ ਬਣਾਉਣਾ ਹੈ, ਕੋਈ ਰੇਟ ਰੂਟ ਨਹੀਂ ਆਪਾਂ ਦੱਸਣਾ ਹੈਗੇ ਵੀਡੀਓ ਦਾ।
ਉਹ ਆ ਗਏ ਕਾਗਜ਼ੀ ਅਖਰੋਟ।